ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਆਹ ਬਾਈ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਫਾਲਤੂ ਪਾਇਆ। ਆਹ ਦੋ ਦੋ ਕੁੰਡੇ ਆ। ਤੇ ਹੋਰ ਜੀ, ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਆਪਾਂ ਕੁੰਡੇ ਪਾਏ ਆ ਹਲੇ। ਉਲਟੀ ਸਿਲਾਈ ਬਣਾਉਨੇ ਆਪਾਂ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਇਹ ਵੀ ਆਪਾਂ ਸਿਲਾਈ ਸਿੱਧੀ ਕੱਢ ਲੈਣੀ। ਸਿੱਧੀ ਸਿਲਾਈ ਵੀ ਬਣਾ ਲਈ ਆ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਹੁਣ ਆਪਣਾ ਡਿਜ਼ਾਈਨ ਸਟਾਰਟ ਹੋਊਗਾ ਇੱਥੇ। ਧਾਗਾ ਪਿੱਛੇ ਕਰਾਂਗੇ, ਆਹ ਦੋ ਕੁੰਡੇ ਲਵਾਂਗੇ ਆਪਾਂ। ਆਹ ਕੁੰਡਾ ਤਾਰਿਆ ਆਪਾਂ, ਇੱਕ, ਦੋ। ਪਹਿਲਾਂ ਆਪਾਂ ਇਹਨਾਂ ਨੂੰ ਸਿੱਧਾ ਬਣਾ ਲਵਾਂਗੇ, ਧਾਗਾ ਅੱਗੇ ਕਰਾਂਗੇ। ਇਹ ਦੋ ਕੁੰਡਿਆਂ ਨੂੰ ਆਪਾਂ ਫਿਰ ਬਣਾ ਲਵਾਂਗੇ ਉਲਟਾ।
ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਲਵਾਂਗੇ ਆਪਾਂ। ਇੱਕ ਵਾਰੀ ਉਲਟਾ ਬਣਾ ਲਿਆ, ਧਾਗਾ ਅੱਗੇ ਕਰਾਂਗੇ। ਪਹਿਲਾਂ ਆਪਾਂ ਸਿੱਧਾ ਬਣਾਇਆ ਸੀ, ਹੁਣ ਆਪਾਂ ਉਲਟਾ ਬਣਾ ਲਿਆ। ਫਿਰ ਤੋਂ ਦੱਸਦੀ ਹਾਂ ਮੈਂ, ਦੋ ਕੁੰਡੇ ਲਵਾਂਗੇ ਆਪਾਂ, ਇੱਕ ਵਾਰੀ ਸਿੱਧਾ ਕੁੰਡਾ ਬਣਾ ਲਵਾਂਗੇ। ਇਸ ਤਰ੍ਹਾਂ ਧਾਗਾ ਅੱਗੇ ਕਰਾਂਗੇ, ਇਹਨਾਂ ਦੋ ਕੁੰਡਿਆਂ ਨੂੰ ਆਪਾਂ ਫਿਰ ਤੋਂ ਉਲਟਾ ਬਣਾ ਲਵਾਂਗੇ। ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆ, ਇੱਕ ਵਾਰੀ ਆਪਾਂ ਸਿੱਧੇ ਬਣਾ ਲੈਣੇ ਆ, ਇੱਕ ਵਾਰੀ ਉਲਟੇ ਬਣਾ ਲੈਣੇ ਆ। ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ।
ਦੋ ਦੋ ਕੁੰਡੇ ਸੀ ਸਾਡੇ, ਦੋ ਦੋ ਕੁੰਡੇ ਫਿਰ ਬਣ ਗਏ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਇਹ ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ। ਇਹ ਮੇਰੇ ਕੋਲ ਤਾਂ ਉੱਨ ਮੋਟੀ ਆ, ਕਿਸੇ ਵੀ ਉੱਨ 'ਤੇ ਬਣਾ ਸਕਦੇ ਹਾਂ, ਹਰੇਕ ਕਲਰ 'ਤੇ ਬਣਾ ਸਕਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਜੇ ਤੁਸੀਂ ਇਕੱਲਾ ਬਾਰਡਰ ਬਣਾਉਣਾ ਚਾਹੁੰਦੇ, ਬਾਰਡਰ ਵੀ ਬਣਾ ਸਕਦੇ ਹਾਂ, ਬਾਰਡਰ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਅਤੇ ਜੇ ਤੁਸੀਂ ਪੂਰਾ ਡਿਜ਼ਾਈਨ ਪਾਉਣਾ ਤਾਂ ਪੂਰਾ ਵੀ ਬਣਾ ਬਣਾ ਸਕਦੇ ਹੋ। ਕੁੰਡੇ ਥੋੜ੍ਹੇ ਜਿਹੇ ਇਹ ਜਦੋਂ ਆਹ ਸਿਲਾਈ ਪਾਉਂਦੇ ਕਸੇ ਜਾਂਦੇ ਆ। ਜਿਹੜੀ ਅਸੀਂ ਸਿੱਧੀ ਸਿਲਾਈ ਪਾਉਣੀ ਹੈ, ਇਹ ਅਸੀਂ ਥੋੜ੍ਹੀ ਜਿਹੀ ਲੂਜ ਪਾ ਲਾਂਗੇ, ਲੂਜ ਕੁੰਡੇ ਰੱਖ ਲਾਂਗੇ, ਤਾਂ ਤੁਹਾਨੂੰ ਅੱਗੇ ਜਿਹੜਾ ਅਸੀਂ ਡਿਜ਼ਾਈਨ ਬਣਾਉਣਾ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ ਬਣਾਉਣਾ, ਕਿਉਂਕਿ ਡਬਲ ਬੁਣਤੀ ਹੋ ਜਾਂਦੀ ਕੁੰਡਿਆਂ ਦੀ, ਤਾਂ ਕਰਕੇ ਥੋੜ੍ਹੇ ਜਿਹੇ ਖਿੱਚੇ ਜਾਂਦੇ ਆ। ਆਹ ਵਾਲਾ ਕੁੰਡਾ ਆਪਾਂ ਉਤਾਰ ਲਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਲਵਾਂਗੇ, ਪਹਿਲਾਂ ਇਹਨਾਂ ਨੂੰ ਸਿੱਧਾ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਕੇ ਇਹਨਾਂ ਨੂੰ ਉਲਟਾ ਬਣਾ ਲਾਂਗੇ। ਬਸ ਆਹੀ ਦੋ ਸਿਲਾਈਆਂ, ਦੋ ਹੀ ਕੁੰਡੇ ਆ ਜੀ, ਦੋ ਹੀ ਸਿਲਾਈਆਂ ਅਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਹੈ। ਬਸ ਥੋੜ੍ਹਾ ਜਿਹਾ ਆਪਾਂ ਲੂਜ ਕਰਕੇ ਕੁੰਡਾ ਪਾ ਲਵਾਂਗੇ ਨਾ, ਤਾਂ ਥੋੜ੍ਹਾ ਬਣਾਉਣ 'ਚ ਆਸਾਨੀ ਹੋ ਜਾਂਦੀ ਹੈ।
ਸਿੱਧੀ ਸਿਲਾਈ ਆਪਾਂ ਸਿੱਧੀ ਬਣਾ ਲਵਾਂਗੇ, ਥੋੜ੍ਹੇ ਜਿਹੇ ਟਾਂਕੇ ਲੂਜ ਕਰਕੇ ਕੁੰਡੇ ਪਾ ਲਵਾਂਗੇ। ਆਹੀ ਦੋ ਸਿਲਾਈਆਂ ਅਸੀਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਇੰਨਾ ਕੁ ਬਣਾਇਆ ਸੀਗਾ ਮੈਂ, ਤੇ ਵੀ ਸੋਹਣਾ ਲੱਗਦਾ, ਕਿਸੇ ਵੀ ਰੰਗ ਤੇ ਬਣਾ ਸਕਦੇ ਹਾਂ ਜੀ ਆਪਾਂ। ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।